ਦਰਵਾਜ਼ੇ ਲੱਗੇ ਹੋਏ ਨੇ। ਬਾਈ ਕਹਿੰਦਾ ਉੱਚ ਕੁਆਲਿਟੀ ਦਾ ਮਿਸਤਰੀ ਲਿਆਓ, ਪੁਰਾਣੇ ਦੇ ਪੁਰਾਣਾ ਮਿਸਤਰੀ ਲਿਆਓ, ਆਪਣੀ ਤਸੱਲੀ ਕਰਾ ਕੇ ਜਿਹੜੇ ਦਰਵਾਜ਼ੇ ਲੱਗੇ ਹੋਏ ਨੇ ਪੂਰੇ ਚੈੱਕ ਕਰਾ ਕੇ ਤੁਸੀਂ ਆਪਣੇ ਘਰ ਵੀ ਲੈ ਕੇ ਜਾ ਸਕਦੇ ਹੋ। ਤੇ ਦੂਜੀ ਗੱਲ, ਬੜਾ ਰੌਲਾ ਪਾਇਆ ਹੋਇਆ, ਕਹਿੰਦੇ ਵੀ 100 ਕਿਲੋਮੀਟਰ ਤੱਕ ਤੁਸੀਂ ਆਪਣੇ ਘਰ ਦਾ ਕੋਈ ਵੀ ਕੰਮ ਕਰਾਉਣਾ ਹੋਵੇ, ਕੋਠੀ ਦਾ, ਘਰ ਦਾ, 100 ਕਿਲੋਮੀਟਰ ਤੱਕ ਦੀ ਪਹੁੰਚ ਫ੍ਰੀ ਹੈ।
ਹੈ ਵੀ ਸਾਰਾ ਮਾਲ ਜਦੋਂ ਤੁਸੀਂ ਆਪਣੇ ਮਿਸਤਰੀ ਨੂੰ ਲੈ ਕੇ ਆਓ, ਤਸੱਲੀ ਕਰਕੇ ਚੱਕ ਕੇ ਫਿਰ ਪੇਮੈਂਟ ਦਿਓ। ਸਾਨੂੰ ਆਹ ਚੀਜ਼ ਨਹੀਂ ਹੈ ਬਾਈ ਵੀ ਸਾਨੂੰ ਪੇਮੈਂਟ ਦੇ ਦਿਓ ਪਹਿਲਾਂ, ਵੀ ਬਾਅਦ ਚੋਂ ਮਿਸਤਰੀ ਲਿਆਓ। ਜਦੋਂ ਸਮਾਨ ਬਣ ਗਿਆ ਬਾਈ, ਜੋ ਚੀਜ਼ਾਂ ਆਪਾਂ ਕਹੀਆਂ ਸੀਗੀਆਂ ਉਹ ਆਪਣੇ ਮਿਸਤਰੀ ਨੂੰ ਤਸੱਲੀ ਕਰਾਓ ਉਸ ਚੀਜ਼ ਦੀ, ਤੇ ਜਿੱਦਾਂ ਦਾ ਤੁਹਾਨੂੰ ਆਪਾਂ ਗੱਲ ਕਹੀ ਤੀ, ਜੇ ਨਾ ਨਿਕਲੀ ਤਾਂ ਬਾਈ ਆਪਣਾ ਮਾਲ ਚੱਕ ਕੇ ਆਪਣੇ ਪੈਸੇ ਸਮਾਂ ਤੇ ਡਬਲ ਪੈਸੇ ਆਪਣੇ ਵਾਪਸ ਲੈ ਕੇ ਜਾਓ। ਜਿਹੜਾ ਸਭ ਤੋਂ ਵੱਧ ਸ਼ੇਅਰ ਕਰੂਗਾ ਜਾਂ ਕੁਛ ਕਰੂਗਾ, ਉਹਨੂੰ ਮੇਰੇ ਵੱਲੋਂ ਅਲਟਰਾ ਵਾਚ ਤੇ ਹੈੱਡਫੋਨ ਦਿੱਤੇ ਜਾਣਗੇ। ਮੈਂ ਵੈਸੇ ਵਾਅਦਾ ਕੀਤਾ ਵੀ ਚਲੋ ਵਧੀਆ ਚੀਜ਼ ਲੋਕਾਂ ਤੱਕ ਪਹੁੰਚੇ।
ਜਿਹੜਾ ਵੀਡੀਓ ਸ਼ੇਅਰ ਕਰੂਗਾ ਇਹ ਬਾਈ।
ਕੋਈ ਬੰਦਾ ਸੋਚ ਸਕਦਾ ਡਿਜ਼ਾਈਨਾਂ ਦੇ ਵਿੱਚ, ਉਨਾ ਕੁ ਸਾਡੇ ਪਾ ਬਕਾਇਦਾ ਡਿਸਪਲੇ 'ਚ ਲੱਗਿਆ ਹੈ। ਕੋਈ ਐਵੇਂ ਨਹੀਂ ਆਪਾਂ ਕਾਪੀਆਂ ਫੋਟੋਆਂ ਦਿਖਾਤੀਆਂ ਜਿਵੇਂ ਚਾਰ ਕੁ, ਤੇ ਇੰਨਾ ਹੀ ਬੜਾ ਸ਼ੋਰੂਮ, ਸਾਹਮਣੇ ਆਊਟਲੇਟ ਹੈ, ਤੇ ਘੱਟੋ ਘੱਟ ਕੋਈ 10,000, ਕੋਈ 12,000 ਦਾ, ਆਪਾਂ 5-6 ਹਜ਼ਾਰ 'ਚ ਇਹ ਦਰਵਾਜ਼ਾ ਤੁਹਾਨੂੰ ਪ੍ਰੋਵਾਈਡ ਕਰਾ ਰਿਹਾ ਸਾਗਵਾਨ ਟੀਕ ਪਲਾਈ ਦਾ। ਠੀਕ ਹੈ ਕਿ ਨਹੀਂ? ਮੈਂ ਜਿਹੜੀਆਂ 2-2, 2.5-2.5 ਲੱਖ 'ਚ ਬਣਾਦੀਆਂ, ਆਪਣੇ ਪਾ 1.5 ਲੱਖ ਰੁਪਇਆ, ਲੱਖ ਰੁਪਇਆ, 70,000 ਤੋਂ ਕਿਚਨ ਸ਼ੁਰੂ ਹੈ।
70,000 ਤੋਂ
ਕਿਚਨ ਸ਼ੁਰੂ ਹੈ ਬਾਈ। ਜਿਹੜਾ ਵੀ ਆਪਾਂ ਤੁਹਾਨੂੰ ਮੈਂ ਦੱਸਾਂਗਾ ਸਾਈਜ਼ ਦੇ ਹਿਸਾਬ ਨਾਲ, ਜਿੰਨਾ ਵੀ ਹੈਗਾ ਸਾਈਜ਼, ਉਹਦੇ ਹਿਸਾਬ ਨਾਲ ਆਪਣੇ ਪਾ ਕਿਚਨਾਂ ਬਿਲਕੁਲ ਸ਼ੁਰੂ ਹੈ, ਮਾਡਰਨ ਕਿਚਨ। ਦੇਖੋ ਬਾਈ ਦਰਵਾਜ਼ਾ, ਇਹ ਪਾਲਿਸ਼ ਵਾਲਾ ਦਰਵਾਜ਼ਾ 5000, 6000, 7000 ਦੇ ਵਿੱਚ ਤੁਹਾਨੂੰ ਵਧੀਆ 7 ਫੁੱਟ ਦੇ ਦਰਵਾਜ਼ੇ ਵਿਦ ਪਾਲਿਸ਼ ਮਿਲ ਜੂਗੇ।
With polish.
Finishing ਤੁਸੀਂ ਆਪ ਦੇਖ ਸਕਦੇ, ਦੇਖੋ ਕੋਠੀਆਂ 'ਚ। ਹੁਣ ਤੁਸੀਂ ਦੱਸੋ, ਆਹ ਸਾਗਵਾਨ ਆ, ਆਹ ਮੋਰਿੰਡੀ ਹੈ, ਅੱਧ ਅੱਧ ਰੇਟ ਦਾ ਫਰਕ ਹੈ। ਤੇ ਕੁਆਲਿਟੀ ਦੇਖੋ ਪਾਲਿਸ਼ ਦੀ ਕਿੰਨੀ ਫਿਨਿਸ਼ਿੰਗ ਹੈਗੀ ਹੈ, ਤੇ ਇਸ ਨਾਲੋਂ ਵਧੀਆ ਸਾਗਵਾਨ ਵਧੀਆ ਆਪਾਂ ਮੋਰਿੰਡੀ 'ਚ ਪਾਲਿਸ਼ ਕਰਕੇ ਦਿੱਤੀ ਆ। ਤੇ ਹਰੇਕ
ਹਾਂਜੀ, ਅੱਜ ਪਹੁੰਚੇ ਜੀ ਖਰੜ। ਪਿੱਛੇ ਦੇਖ ਸਕਦੇ ਹੋ ਦਰਵਾਜ਼ੇ ਲੱਗੇ ਹੋਏ ਨੇ। ਬਾਈ ਕਹਿੰਦਾ ਉੱਚ ਕੁਆਲਿਟੀ ਦਾ ਮਿਸਤਰੀ ਲਿਆਓ, ਪੁਰਾਣੇ ਦੇ ਪੁਰਾਣਾ ਮਿਸਤਰੀ ਲਿਆਓ, ਆਪਣੀ ਤਸੱਲੀ ਕਰਾ ਕੇ ਜਿਹੜੇ ਦਰਵਾਜ਼ੇ ਲੱਗੇ ਹੋਏ ਨੇ ਪੂਰੇ ਚੈੱਕ ਕਰਾ ਕੇ ਤੁਸੀਂ ਆਪਣੇ ਘਰ ਵੀ ਲੈ ਕੇ ਜਾ ਸਕਦੇ ਹੋ। ਤੇ ਦੂਜੀ ਗੱਲ, ਬੜਾ ਰੌਲਾ ਪਾਇਆ ਹੋਇਆ, ਕਹਿੰਦੇ ਵੀ 100 ਕਿਲੋਮੀਟਰ ਤੱਕ ਤੁਸੀਂ ਆਪਣੇ ਘਰ ਦਾ ਕੋਈ ਵੀ ਕੰਮ ਕਰਾਉਣਾ ਹੋਵੇ, ਕੋਠੀ ਦਾ, ਘਰ ਦਾ, 100 ਕਿਲੋਮੀਟਰ ਤੱਕ ਦੀ ਪਹੁੰਚ ਫ੍ਰੀ ਹੈ। ਤੇ ਉੱਪਰ ਚੱਲਦੇ ਆ ਕੰਗ ਡੋਰ ਸਾਹਮਣੇ ਦੇਖ ਸਕਦੇ ਹੋ, ਤੇ ਜਾ ਕੇ ਬਾਈ ਹੋਣਾਂ ਨਾਲ ਗੱਲਬਾਤ ਕਰਦੇ ਆ, ਬਿੱਲੇ ਬਾਈ ਹੋਣਾਂ ਨਾਲ। ਜੀ, ਬਿੱਲਾ ਬਾਈ ਨਾਲ ਗੱਲ ਕਰਨੀ ਜੀ। ਹਾਂਜੀ ਹਾਂਜੀ। ਤੁਸੀਂ ਹੋ? ਹਾਂਜੀ ਹਾਂਜੀ। ਬਾਈ ਜੀ, ਇੰਨੀ ਗਰਮੀ ਪੈਂਦੀ ਬਾਹਰ, ਕਹਿੰਦੇ ਬੜਾ ਰੌਲਾ ਪਾਇਆ ਵਾ, ਕਹਿੰਦੇ ਇੰਨੀ ਗਰਮੀ ਦੇ ਵਿੱਚ ਜਿਹੜੇ 15-15 ਹਜ਼ਾਰ ਵਾਲੇ ਦਰਵਾਜ਼ੇ ਨੇ ਤੁਸੀਂ ਅੱਧ ਰੇਟ ਤੇ ਦੇ ਰਹੇ ਹੋ। ਬਾਈ, ਗੱਲ ਸੱਚੀ ਵੀ ਹੈ ਕਿ ਝੂਠ ਮਾਰੀ ਜਾਂਦੇ ਹੋ?
ਨਾ ਨਾ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਸਾਰਿਆਂ ਨੂੰ।
ਹਾਂਜੀ ਹਾਂਜੀ।
ਦੇਖੋ, ਝੂਠ ਆਪਾਂ ਕੋਈ ਨਹੀਂ ਮਾਰਦੇ। ਜਿਹੜੀ ਚੀਜ਼ ਆਪਾਂ ਬਾਹਰ ਜਾਂ ਕਿਸੇ ਨੂੰ ਵੀ ਦੱਸਦੇ ਆ, ਉਹਦੀ ਸਾਡੀ 110% ਗਰੰਟੀ ਹੈਗੀ ਹਰੇਕ ਚੀਜ਼ ਦੀ। ਜੋ ਵੀ ਆਪਾਂ ਤੁਹਾਨੂੰ ਦੱਸ ਰਹੇ ਆ, ਉਹ ਸਾਰਾ ਕੁਝ ਤਸੱਲੀ ਬਖਸ਼ ਦੱਸ ਰਹੇ ਆ। ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਪਲਾਸ
ਘੱਟ ਰੇਟ 'ਚ ਕਿੱਦਾਂ ਤਸੱਲੀ ਹੋ ਜੂਗੀ ਕਸਟਮਰ ਦੀ?
ਦੇਖੋ ਬਾਈ, ਆਪਾਂ ਸਾਰੇ ਹੀ ਕੁਝ ਕਰਕੇ ਦੇਖ ਲਏ, ਇੱਧਰ ਉੱਧਰ ਦੀਆਂ ਸਾਰੀਆਂ ਚੀਜ਼ਾਂ ਕਰਕੇ ਦੇਖੀਆਂ, ਪਰ ਜਿਹੜੀ ਚੀਜ਼ ਕੁਆਲਿਟੀ ਵੇਚ ਕੇ ਹੈ, ਉਹ ਕਿਸੇ 'ਚ ਨਹੀਂ ਹੈ। ਦੇਖੋ, ਆਪਾਂ ਲੌਂਗ ਲਾਸਟਿੰਗ ਚੱਲਣਾ ਹੈ ਤਾਂ ਉਹ 'ਚ ਕੁਆਲਿਟੀ ਮੇਨਟੇਨ ਕਰਨੀ 110% ਜ਼ਰੂਰੀ ਹੈ। ਹੁਣ ਜਿਵੇਂ ਦੇਖੋ ਬਾਈ, ਆਹ ਦਰਵਾਜ਼ਾ ਏ, ਇਹ ਸਾਗਵਾਨ ਦਾ ਟੀਕ ਪਲਾਈ ਦਾ ਦਰਵਾਜ਼ਾ ਏ।
ਸਾਗਵਾਨ ਦਾ।
7-3 ਦਾ ਜਿਹੜਾ ਮੇਨ ਰੂਮ ਨੂੰ ਲੱਗਦਾ ਦਰਵਾਜ਼ਾ, ਕੋਈ 10,000, ਕੋਈ 12,000 ਦਾ। ਆਪਾਂ 5-6 ਹਜ਼ਾਰ 'ਚ ਇਹ ਦਰਵਾਜ਼ਾ ਤੁਹਾਨੂੰ ਪ੍ਰੋਵਾਈਡ ਕਰਾ ਰਹੇ ਹਾਂ ਸਾਗਵਾਨ ਟੀਕ ਪਲਾਈ ਦਾ, ਠੀਕ ਹੈ ਕਿ ਨਹੀਂ?
ਹਾਂਜੀ।
ਤੇ ਹੁਣ ਇਹਦੀ ਪਾਲਿਸ਼ ਆਪ ਚੈੱਕ ਕਰ ਲਓ, ਕਿੱਦਾਂ ਦੀ ਇਹਦੀ ਪਾਲਿਸ਼ ਹੈ, ਕਿੱਦਾਂ ਦੀ ਇਹਦੀ ਕੁਆਲਿਟੀ ਹੈ।
ਨਹੀਂ ਬਾਈ, ਇੱਕ ਤੀਜੀ ਗੱਲ ਹੋਰ ਬੜਾ ਰੌਲਾ ਪਾਇਆ ਵਾ, ਕਹਿੰਦੇ 100 ਕਿਲੋਮੀਟਰ ਤੱਕ ਕੋਈ ਵੀ ਕੋਠੀ ਦਾ ਕੰਮ ਕਰਾਊਗਾ, ਪਹੁੰਚ ਫ੍ਰੀ ਹੈ।
ਦੇਖੋ, ਪਹੁੰਚ ਦਾ ਗੱਲ ਐਦਾਂ ਵੀ ਅਗਲੇ ਬੰਦੇ ਨੇ ਪੂਰੀ ਕੋਠੀ ਦਾ ਕੰਮ ਕਰਾਉਣਾ ਸਾਡਾ, ਉਸ ਤੋਂ ਬਾਅਦ ਸਾਡੇ ਕੋਲ ਕਿਚਨਾਂ ਦਾ ਕੰਮ, ਕਪਬੋਰਡਾਂ ਦਾ ਕੰਮ। ਜੇ ਕੋਈ ਸਾਡੇ ਨਾਲ ਵਧੀਆ ਰਿਲੇਸ਼ਨ ਰੱਖਦਾ ਹੈ, ਜੇ ਵਧੀਆ ਚੀਜ਼ ਪ੍ਰੋਵਾਈਡ ਕਰਾਉਣਾ ਚਾਹੁੰਦਾ, ਤਾਂ ਆਪਾਂ ਉਹਨਾਂ ਨੂੰ ਪਹੁੰਚ ਫ੍ਰੀ ਦੇਵਾਂਗੇ ਬਿਨਾਂ 1 ਰੁਪਏ ਤੋਂ ਕੋਠੀ ਦੇ ਕੰਮ ਵਾਸਤੇ।
ਕੋਠੀ ਦੇ ਕੰਮ ਵਾਸਤੇ। ਬਾਈ, ਕਪਬੋਰਡਾਂ ਦਾ ਕੰਮ ਕਿਸ ਤਰ੍ਹਾਂ ਕੀ ਕਿਵੇਂ ਹੈ?
ਬਾਈ, ਹੁਣ ਆਪਾਂ ਨਾ ਲੇਟੈਸਟ ਕਿਚਨਾਂ ਕਪਬੋਰਡਾਂ ਦਾ ਕੰਮ ਸ਼ੁਰੂ ਕੀਤਾ ਏ। ਇਹ ਮਾਡਰਨ ਕਿਚਨਾਂ ਹੈ ਜਿਹੜੀਆਂ 2-2, 2.5-2.5 ਲੱਖ ਚ ਬਣਾਦੀਆਂ। ਆਪਣੇ ਪਾ 1.5 ਲੱਖ ਰੁਪਇਆ, ਲੱਖ ਰੁਪਇਆ, 70,000 ਤੋਂ ਕਿਚਨ ਸ਼ੁਰੂ ਹੈ।
70,000 ਤੋਂ?
ਕਿਚਨ ਸ਼ੁਰੂ ਹੈ ਬਾਈ। ਜਿਹੜਾ ਵੀ ਆਪਾਂ ਤੁਹਾਨੂੰ ਮੈਂ ਦੱਸਾਂਗਾ ਸਾਈਜ਼ ਦੇ ਹਿਸਾਬ ਨਾਲ, ਜਿੰਨਾ ਵੀ ਹੈਗਾ ਸਾਈਜ਼, ਉਹਦੇ ਹਿਸਾਬ ਨਾਲ ਆਪਣੇ ਪਾ ਕਿਚਨਾਂ ਬਿਲਕੁਲ ਸ਼ੁਰੂ ਹੈ, ਮਾਡਰਨ ਕਿਚਨਾਂ।
ਬਾਈ, ਡਿਜ਼ਾਈਨ ਵਗੈਰਾ ਆਪ ਤਿਆਰ ਕਰਦੇ ਹੋ ਕਿ ਬਣੇ ਬਣਾਏ ਆਉਂਦੇ ਨੇ?
ਸਾਰਾ ਕੁਝ ਬਾਈ ਆਪਣੇ ਕੋਲ ਤਿਆਰ ਹੁੰਦਾ, ਆਪਣੇ ਬੰਦੇ ਹੈਗੇ ਆ। ਆਪਣਾ ਇੰਨਾ ਕੁ ਸਿਸਟਮ ਹੈਗਾ ਵੀ ਜੇ ਕੋਈ ਬੰਦਾ ਕੱਲ ਨੂੰ ਸਾਤੇ ਕਿਸੇ ਵੀ ਚੀਜ਼ ਦੀ ਗਾਰੰਟੀ ਮੰਗੂਗਾ, ਆਪਾਂ ਲਿਖ ਕੇ ਗਾਰੰਟੀ ਦੇਣ ਨੂੰ ਤਿਆਰ ਹੈ। ਹੁਣ ਬਾਕੀ ਤੁਸੀਂ ਆਪੇ ਦੇਖ ਸਕਦੇ ਇਹਦੀ ਫਿਨਿਸ਼ਿੰਗ ਦੇ।
ਜਿੱਦਾਂ ਬਾਈ 70,000 ਦੀ ਗੱਲ ਕਰੀਏ, ਤੁਸੀਂ ਲੱਖ ਦੀ ਗੱਲ ਕਰੀਏ, ਕੁਆਲਿਟੀ ਸਾਰੀ ਚੀਜ਼ ਵਧੀਆ ਹੋਊਗੀ?
70 ਫੁੱਟ ਕਿਚਨ ਹੈ ਜਿਹੜੀ, ਦੇਖੋ 1000 ਰੁਪਏ ਫੁੱਟ ਕਿਚਨ ਆਪਾਂ ਸਟਾਰਟ ਕਹਿ ਰਹੇ ਹਾਂ। ਕਿਸੇ ਵੀ ਮਾਰਕੀਟ 'ਚ ਰੇਟ ਪੁੱਛ ਲਿਓ, 1000 ਰੁਪਇਆ ਕਿਚਨ ਫੁੱਟ ਸਟਾਰਟ ਹੈ, 1500 ਰੁਪਇਆ, 1600 ਰੁਪਏ ਤੱਕ ਆਪਣੇ ਪਾਸ ਕਿਚਨ ਬਣਦੀ ਹੈ। ਆਪਾਂ ਬਿਲਕੁਲ ਜਾਇਜ਼ ਰੇਟ ਤੇ ਤੇ ਵਧੀਆ ਸਾਰਾ ਬ੍ਰਾਂਡਡ ਚੀਜ਼ ਜਿਹੜੀ ਆਪਾਂ ਤੁਹਾਨੂੰ ਦੱਸਾਂਗੇ, ਆਪਣੀ ਗਾਰੰਟੀ 'ਚ ਹੋਊਗੀ ਚੀਜ਼।
ਹੋਰ ਟਾਕੇ ਦਰਵਾਜ਼ੇ ਵੀ ਬਾਈ ਆਪਣੇ ਕੋਲ ਹੋਰ ਤਿਆਰ ਨੇ ਨਵੇਂ?
ਕੁਛ ਪਹਿਲਾਂ ਕਿਚਨਾਂ ਦਾ ਦੇਖੋ ਤੁਸੀਂ, ਸਾਰੀਆਂ ਚੀਜ਼ਾਂ ਵਧੀਆ ਚੀਜ਼ ਐਨ ਬਣਾ ਕੇ ਦੇਵਾਂਗੇ, ਸਾਰਾ ਕੁਝ ਵਧੀਆ। ਦੇਖੋ ਜਿਹੜੀ ਚੀਜ਼ 'ਚ ਆਪਣੇ ਪਾ ਹੈਗੀ ਹੈ, ਹੁਣ ਜਿਵੇਂ ਇਹ ਲਾਣਾ, ਇਹ ਸਿਰਫ ਤੁਹਾਨੂੰ ਮੈਂ 1500 ਰੁਪਏ ਫੁੱਟ 'ਚ ਆਹ ਵਾਲੀਆਂ ਦਵਾਂਗਾ ਮਾਡਰਨ ਕਿਚਨਾਂ।
ਸਾਰੇ ਦਰਵਾਜ਼ੇ ਆਪ ਤਿਆਰ ਕਰੇ, ਕਿਚਨ ਵਗੈਰਾ ਹੈ?
ਸਾਰਾ ਬਾਈ ਆਪਣੇ ਪਾਸ ਪ੍ਰੋਜੈਕਟ ਮਸ਼ੀਨਾਂ ਲੱਗੀਆਂ ਵਾ, ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਜੇ ਕੋਈ ਆਪਾਂ ਇਸ ਕੀ ਟੋਪੀ ਉਸਕੇ ਸਿਰ। ਤੇ ਉਸ ਤੋਂ ਬਾਅਦ ਇਹ ਦੇਖੋ ਬਾਈ ਦਰਵਾਜ਼ਾ, ਇਹ ਪਾਲਿਸ਼ ਵਾਲਾ ਦਰਵਾਜ਼ਾ 5000, 6000, 7000 ਦੇ ਵਿੱਚ ਤੁਹਾਨੂੰ ਵਧੀਆ 7 ਫੁੱਟ ਦੇ ਦਰਵਾਜ਼ੇ ਵਿਦ ਪਾਲਿਸ਼ ਮਿਲ ਜੂਗੇ।
With polish.
Finishing ਤੁਸੀਂ ਆਪ ਦੇਖ ਸਕਦੇ। ਦੇਖੋ, ਕੋਠੀਆਂ 'ਚ ਜੇ ਤੁਸੀਂ ਲਾਣਾ, 10-10, 15-15 ਹਜ਼ਾਰ ਲਾਉਣ ਦੀ ਕੋਈ ਲੋੜ ਨਹੀਂ ਆ ਬਾਈ। ਆਹ ਕੁਆਲਿਟੀ ਚੈੱਕ ਕਰ ਲਿਓ। ਜੇ ਕੁਆਲਿਟੀ 'ਚ ਮੇਰੇ ਵੱਲੋਂ ਦਿੱਕਤ ਹੋਈ ਨਾ, ਤਾਂ ਇੱਥੇ ਦਰਵਾਜ਼ਾ ਸਿੱਟ ਕੇ ਚੱਲ ਜਿਓ, ਸਾਨੂੰ ਕੋਈ ਦਿੱਕਤ ਨਹੀਂ। ਬਾਕੀ ਤੁਸੀਂ ਯਾਰ ਤੁਹਾਡੇ ਸਾਹਮਣੇ ਹੈ, ਕਿਆ ਫਿਨਿਸ਼ਿੰਗ ਹੈਗੀ ਹੈ।
ਬਾਈ, ਕਸਟਮਰ ਨੂੰ ਕਿੱਦਾਂ ਅੰਦਾਜ਼ਾ ਹੋਊਗਾ ਵੀ ਅਗਲਾ ਕਸਟਮਰ ਕਈ ਵਾਰ ਸਾਗਵਾਨ ਮੰਗਦਾ ਹੈ, ਕਈ ਵਾਰ ਕੋਈ ਹੋਰ ਲੱਕੜੀ ਹੁੰਦੀ ਹੈ, ਕਸਟਮਰ ਕਿੱਦਾਂ ਸੈਟੀਸਫਾਈ ਹੋਊਗਾ?
ਬਾਈ, ਆਪਣਾ ਨਾ ਜਿਹੜਾ ਪਿੰਡ ਦਾ ਜਾਂ ਕਿਸੇ ਦਾ ਹੀ ਮਿਸਤਰੀ ਲੈ ਕੇ ਆਓ ਨਾਲ, ਮੇਰੇ ਵੱਲੋਂ ਕੋਈ ਦਿੱਕਤ ਨਹੀਂ। ਮੇਰਾ ਇੱਕ ਸਭ ਨੂੰ ਇੱਕ ਇਹ ਗੱਲ ਹੈਗੀ ਆ, ਸਭ ਤੋਂ ਪਹਿਲਾਂ ਆਪਾਂ ਕਹਿਣਾ ਚਾਹੁੰਦੇ ਆ ਵੀ ਸਾਤੋਂ ਕੰਮ ਕਰਾਉਣਾ ਚਾਹੇ ਪਹਿਲਾਂ ਮਿਸਤਰੀ ਲੈ ਕੇ ਆਓ, ਜਦੋਂ ਸਮਾਨ ਚੱਕਣ ਆਉਣਾ ਨਾ, ਦੇਖੋ ਆਪਣੀ ਸਾਰਾ ਸਿਸਟਮ ਦੁਕਾਨ ਤੇ ਪੇਮੈਂਟ ਦਾ ਵੀ ਜਿਹੜਾ ਸ਼ਡਿਊਲ ਹੈ ਉਹ ਵੀ ਸਾਡਾ, ਜਿਵੇਂ ਹਾਫ ਪੇਮੈਂਟ ਪਹਿਲਾਂ, ਬਾਕੀ ਪੇਮੈਂਟ ਸਾਡੀ ਸ਼ਾਪ ਤੇ ਕਲੀਅਰ ਹੁੰਦੀ ਆ।
ਜਦੋਂ ਮਾਲ ਤੁਹਾਡਾ ਬਣ ਗਿਆ ਬਾਈ, ਤੁਸੀਂ ਆਪਾਂ ਨੂੰ ਇੰਨਾ ਹੈ ਵੀ ਸਾਰਾ ਮਾਲ ਜਦੋਂ ਤੁਸੀਂ ਆਪਣੇ ਮਿਸਤਰੀ ਨੂੰ ਲੈ ਕੇ ਆਓ, ਤਸੱਲੀ ਕਰਕੇ ਚੱਕ ਕੇ ਫਿਰ ਪੇਮੈਂਟ ਦਿਓ। ਸਾਨੂੰ ਆਹ ਚੀਜ਼ ਨਹੀਂ ਹੈ ਬਾਈ ਵੀ ਸਾਨੂੰ ਪੇਮੈਂਟ ਦੇ ਦਿਓ ਪਹਿਲਾਂ ਵੀ ਬਾਅਦ ਚ ਮਿਸਤਰੀ ਲਿਆਓ। ਜਦੋਂ ਸਮਾਨ ਬਣ ਗਿਆ ਬਾਈ, ਜੋ ਚੀਜ਼ਾਂ ਆਪਾਂ ਕਹੀਆਂ ਸੀਗੀਆਂ ਉਹ ਆਪਣੇ ਮਿਸਤਰੀ ਨੂੰ ਤਸੱਲੀ ਕਰਾਓ ਉਸ ਚੀਜ਼ ਦੀ, ਤੇ ਜਿੱਦਾਂ ਦਾ ਤੁਹਾਨੂੰ ਆਪਾਂ ਗੱਲ ਕਹੀ ਤੀ, ਜੇ ਨਾ ਨਿਕਲੀ ਤਾਂ ਬਾਈ ਆਪਣਾ ਮਾਲ ਚੱਕ ਕੇ ਆਪਣੇ ਪੈਸੇ ਸਮਾਂ ਤੇ ਡਬਲ ਪੈਸੇ ਆਪਣੇ ਵਾਪਸ ਲੈ ਕੇ ਜਾਓ।
ਬਾਈ, ਦੁਕਾਨ ਆਪਣੀ ਪੱਕੀ ਹੈ ਨਾ ਉਰੇ?
ਵੀਰਾ ਜੀ, ਇੱਕ ਇਹ ਐਡਰੈਸ ਆ ਆਪਣਾ, ਇਸ ਤੋਂ ਥੱਲੇ ਵੀ ਆਪਣਾ ਹੈ, ਉਲਟਾ ਇਸ ਤੋਂ ਸਾਹਮਣੇ ਵੀ ਇੱਕ ਆਪਣਾ ਸ਼ੋਰੂਮ ਖੋਲ੍ਹਿਆ ਹੈ, ਜਿਹੜਾ ਕਿ ਜਦੋਂ ਆਪਾਂ ਅਨੰਦਪੁਰ ਸਾਹਿਬ ਜਾਂ ਰੋਪੜ ਤੋਂ ਚੰਡੀਗੜ੍ਹ ਨੂੰ ਆਉਂਦੇ KFC ਨੂੰ, ਉਸ ਤੋਂ ਪਹਿਲਾਂ ਹੀ ਪੁਲ ਦੇ ਨਾਲ ਹੀ, ਪੁਲ ਆਪਾਂ ਚੜ੍ਹਨਾ ਨਹੀਂ ਹੈ KFC ਵਾਲਾ, ਸ਼ੀਸ਼ੇ ਵਾਲਾ, ਗੋਪਾਲ ਵਾਲਾ, ਉਸ ਤੋਂ ਪਹਿਲਾਂ ਹੀ ਲੈਫਟ ਸਾਈਡ ਤੇ ਆਪਣਾ ਕੰਗ ਡੋਰ ਦਾ ਲੱਗਿਆ ਬੋਰਡ, ਤੇ ਉੱਥੇ ਵੀ ਤੁਹਾਨੂੰ ਦਰਵਾਜ਼ੇ।
ਪੱਕਾ ਐਡਰੈਸ ਆ? ਮਤਲਬ ਦੋ ਸ਼ੋਰੂਮ ਆਪਣੇ ਖਰੜ 'ਚ ਹੋ ਗਏ।
ਖਰੜ 'ਚ ਆਹਮੋ ਸਾਹਮਣੇ ਆਪਣੇ ਦੋ ਸ਼ੋਰੂਮ ਹੈਗੇ ਆ। ਤੇ ਉਸ ਤੋਂ ਬਾਅਦ ਹੁਣ ਮੈਂ ਇੱਕ ਸਭ ਤੋਂ ਬੜੀ ਤੁਹਾਨੂੰ ਚੀਜ਼ ਦੱਸਣ ਜਾ ਰਿਹਾ ਹੈਗਾ ਪਾਲਿਸ਼ ਦਾ। ਦੇਖੋ, ਲੋਕ ਇੰਨੀ ਇੰਨੀ ਮਹਿੰਗੀਆਂ ਚੀਜ਼ਾਂ ਲਗਵਾਉਂਦੇ ਆ, ਫਿਰ ਉਸ ਤੋਂ ਬਾਅਦ ਆਉਂਦੀ ਗੱਲ ਪਾਲਿਸ਼ ਦੀ। ਇਹ ਦੇਖੋ, ਇਹਨਾਂ 'ਚ ਕੋਈ ਬੰਦਾ ਮੈਨੂੰ ਪਛਾਣ ਕੇ ਦੱਸ ਦੇ ਇਹਨਾਂ 'ਚ ਸਾਗਵਾਨ ਕਿਹੜੀ ਹੈ।
ਇਹ ਦੋਨੋਂ ਵੱਖਰੀ ਵੱਖਰੀ ਹੈ।
ਦੇਖੋ, ਇਹਨਾਂ 'ਚ ਤਾਂ ਕੋਈ ਦੱਸ ਨਹੀਂ ਸਕਦਾ ਇਹਨਾਂ 'ਚ ਸਾਗਵਾਨ ਕਿਹੜੀ ਹੈ ਬਾਈ ਜੀ।
ਕੰਮ ਬਹੁਤ ਵਧੀਆ ਹੋਇਆ ਹੋਇਆ ਬਾਈ ਇਹਦਾ।
ਆਪ ਇਹ ਤੇ ਪਾਲਿਸ਼ ਕੀਤੀ ਹੈ, ਇਹ ਤੇ ਪਾਲਿਸ਼ ਕੀਤੀ ਹੈ। ਹੁਣ ਅੱਧਿਆਂ ਨੂੰ ਇਹ ਨਹੀਂ ਸਮਝ ਆਉਂਦੀ ਸਾਗਵਾਨ ਕਿਹੜੀ ਹੈ ਬਾਈ। ਹੁਣ ਤੁਸੀਂ ਦੱਸੋ, ਆਹ ਸਾਗਵਾਨ ਆ, ਆਹ ਮੋਰਿੰਡੀ ਹੈ, ਅੱਧ ਅੱਧ ਰੇਟ ਦਾ ਫਰਕ ਹੈ। ਤੇ ਕੁਆਲਿਟੀ ਦੇਖੋ ਪਾਲਿਸ਼ ਦੀ ਕਿੰਨੀ ਫਿਨਿਸ਼ਿੰਗ ਹੈਗੀ ਹੈ, ਤੇ ਇਸ ਨਾਲੋਂ ਵਧੀਆ ਸਾਗਵਾਨ ਵਧੀਆ ਆਪਾਂ ਮੋਰਿੰਡੀ 'ਚ ਪਾਲਿਸ਼ ਕਰਕੇ ਦਿੱਤੀ ਆ। ਤੇ ਹਰੇਕ ਚੀਜ਼ 'ਚ ਜਿਵੇਂ ਹੁਣ ਤੁਸੀਂ ਲਾ ਲਓ ਕੱਪਬੋਰਡ 'ਚ ਲਾ ਲਓ, ਆ ਜਾਓ। ਹੁਣ ਜਿਹੜੀ ਵੀ ਚੀਜ਼ ਆਪਾਂ ਤੁਹਾਨੂੰ ਕੱਪਬੋਰਡ ਤਿਆਰ ਕਰਕੇ ਦੇਵਾਂਗੇ, ਉਹ ਪੂਰਾ ਗਰੰਟੀ 'ਚ ਤਿਆਰ ਕਰਕੇ ਦੇਵਾਂਗੇ ਵੀ ਮੇਰੇ ਵੱਲੋਂ ਕੋਈ ਦਿੱਕਤ ਆਵੇ, ਚੀਜ਼ ਆਪਣੀ ਵਾਪਸ ਹੈ।
ਨਵੀਂ ਚੀਜ਼ਾਂ ਆਪਾਂ ਤਿਆਰ ਕਰਨ ਲੱਗੇ ਹੁਣ ਉੱਥੇ।
ਦੇਖੋ, ਸਾਡੇ ਪਾਸ ਜੋ ਵੀ ਚੀਜ਼ ਤੁਸੀਂ ਮੰਗੋਗੇ, ਆਪਾਂ ਝੂਠ ਜ਼ਬਾਨ ਨਹੀਂ ਬੋਲਦੇ। ਆਪਾਂ ਜਿਹੜੀ ਗੱਲ ਕਹਾਂਗੇ, ਪਹਿਲਾਂ ਆਪਣੀ ਤਸੱਲੀ ਕਰੋ, ਜਾਂ ਤਾਂ ਸਾਡੀ ਗੱਲ ਮੰਨ ਕੇ ਆਓ ਜਾਂ ਤੁਸੀਂ ਆਪਣੇ ਮਰਜ਼ੀ ਨਾਲ ਕੰਮ ਕਰਾਓ। ਸਾਡੇ ਪਾਸ ਦੋ ਚੀਜ਼ਾਂ, ਜੇ ਤੁਸੀਂ ਸਾਡੀ ਮਰਜ਼ੀ ਨਾਲ ਕੰਮ ਕਰਾਓਗੇ ਤਾਂ ਆਪਾਂ ਤੁਹਾਨੂੰ ਫੁੱਲ ਤਸੱਲੀ ਤੇ ਫੁੱਲ ਸੈਟੀਸਫੈਕਸ਼ਨ ਦੇਵਾਂਗੇ। ਆਪਣਾ ਬਹੁਤਾ ਇਹ ਕੰਮ ਨਹੀਂ ਹੈ ਵੀ ਮਾੜੀ ਮਾੜੀ ਗੱਲ ਤੇ ਆਪਾਂ ਕਿਸੇ ਨੂੰ ਕੋਈ ਟੋਪੀ ਵਾਲੀ ਗੱਲ ਕਰੀਏ ਜਾਂ ਕਿਸੇ ਵਾਲੀ ਗੱਲ ਕਰੀਏ। ਸਿੱਧੀ ਤੇ ਸਪਸ਼ਟ ਗੱਲ ਹੈ। ਦੇਖੋ, ਜੇ ਤੁਸੀਂ ਵਧੀਆ ਲਗਾਓਗੇ, ਤੁਹਾਨੂੰ ਹੀ ਪਤਾ, ਜੇ ਵਧੀਆ ਦੇ ਪੈਸੇ ਦਿਓਗੇ ਤਾਂ ਆਟੋਮੈਟਿਕ ਹੀ ਵਧੀਆ ਚੀਜ਼ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਹੁਣ ਜੇ ਤੁਸੀਂ ਸੋਚੋਗੇ ਵੀ ਕੋਈ ਜਿਵੇਂ ਮਾਰਕੀਟ 'ਚ ਬੜਾ ਰੌਲਾ ਚੱਲਿਆ ਪੇਪਰ ਵਾਲੇ ਦਰਵਾਜ਼ੇ, ਪੇਪਰ ਵਾਲੇ 25-2500, 2-2000 ਦੇ, ਉਹ ਕੂੜਾ ਕੰਮ ਹੈਗਾ ਉਹ, ਆਪਾਂ ਨਾ ਉਹਨੂੰ ਹੁਣ ਵੇਚਦੇ ਆ। ਤੁਸੀਂ ਇੱਕ ਵੀ ਦਰਵਾਜ਼ਾ ਤਾਂ ਦੇਖ ਲਿਓ ਇੱਥੇ, ਆਪਾਂ ਕੂੜਾ ਦਰਵਾਜ਼ਾ ਲਾਇਆ ਕੋਈ ਨਹੀਂ ਹੈ। ਦੇਖੋ ਬਾਈ, ਜੇ ਆਪਾਂ ਕੂੜਾ ਵੇਚਾਂਗੇ ਤਾਂ ਅੱਜ ਨਹੀਂ ਕੱਲ੍ਹ ਨੂੰ ਤਾਂ ਕੂੜੇਦਾਨ ਹੀ ਬਣ ਜਾਣਾ ਦੁਕਾਨ ਨੇ। ਆਪਾਂ ਕੂੜਾ ਨਹੀਂ ਵੇਚਦੇ। ਹੋ ਸਕੇ ਹੁਣ ਆਪਾਂ ਇੰਨੀ ਕੁ ਆਪਣੇ ਆਪ 'ਚ ਚੇਂਜ ਲਿਆਂਦਾ। ਦੇਖੋ, ਪਹਿਲਾਂ ਆਪਾਂ ਮਾਰਕੀਟ ਦੇ ਮਗਰ ਲੱਗ ਕੇ ਬੜਾ ਜਿਵੇਂ ਵੇਚ ਸਕਦੇ ਸੀ, ਕੋਈ ਸਸਤਾ ਵੇਚਤਾ, ਉਹ 'ਚ ਸਾਡੀ ਬਦਨਾਮੀ ਹੁੰਦੀ ਆ, ਕਿਸੇ ਚੀਜ਼ ਦਾ ਕੁਝ ਨਹੀਂ ਜਾਂਦਾ ਬਾਈ। ਇਸ ਕਰਕੇ ਆਪਣੀ ਆਪਾਂ ਰੈਪੂਟੇਸ਼ਨ ਦੇ, ਸਿਰਫ ਰੈਪੂਟੇਸ਼ਨ ਕਰਕੇ ਹੀ ਆਪਾਂ ਕੁਆਲਿਟੀ ਵੇਚਣਾ ਸ਼ੁਰੂ ਕੀਤਾ। ਹੁਣ ਸਾਡੀ ਕੁਆਲਿਟੀ ਦੀ ਆਪਣੀ ਫੁੱਲ ਗਰੰਟੀ ਹੈ। ਜੇ ਕੋਈ ਬੰਦਾ ਕੋਈ ਚੈਲੰਜ ਕਰਦਾ, ਆਪਾਂ ਉਹਦਾ ਚੈਲੰਜ ਐਕਸੈਪਟ ਕਰਦੇ ਆ ਵੀ ਸਾਡੀ ਜਿਹੜੀ ਚੀਜ਼ ਆਪਾਂ ਗਰੰਟੀ 'ਚ ਦਿੱਤੀ ਹੈ, ਉਹ 'ਚ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਮੇਰੀ ਫੁੱਲ ਗਰੰਟੀ ਹੈ 10 ਤੋਂ 15 ਸਾਲ ਦੀ।
ਬਾਈ, ਨੀਚੇ ਚੱਲੀਏ, ਇੱਕ ਵਾਰ ਨੀਚੇ ਵੀ ਦੇਖ ਲਈਏ ਕਿੰਨੇ ਕੁ ਪ੍ਰੋਡਕਟ ਪਏ ਨੇ।
ਜਿੱਦਾਂ ਦੇ ਮਰਜ਼ੀ ਬਾਈ ਡਿਜ਼ਾਈਨ, ਨੀਚੇ ਜਿਹਾ ਸ਼ੋਰੂਮ ਸਾਡਾ ਚੱਲ ਰਿਹਾ ਏ।
ਬਾਈ, ਆਹ ਨੀਚੇ ਵਾਲਾ ਪ੍ਰੋਡਕਟ ਆਪਣਾ?
ਬਾਈ, ਇਹਦਾ ਨੀਚੇ ਵਾਲਾ ਸਾਡਾ ਸ਼ੋਰੂਮ, ਇਹ ਵੀ ਤਿਆਰ ਹੋ ਰਿਹਾ, ਪਰ ਸਾਡੇ ਪਾਸ ਵੈਰਾਈਟੀ ਇੰਨੀ ਕੁ ਹੈਗੀ ਹੈ ਵੀ ਜੋ ਬੰਦਾ ਮੂੰਹ ਚੋਂ ਡਿਜ਼ਾਈਨ ਕੱਢ ਦੇਗਾ, ਉਹ ਸਾਰੇ ਆਪਣੇ ਪਾ ਪੂਰੇ ਹੋਊਗੇ। ਜਿਹੜਾ
ਜਾਲੀ ਵਾਲੇ ਦਰਵਾਜ਼ੇ ਹੋਣ, ਜਿਹੜੇ ਮਰਜ਼ੀ ਹੋਣ, ਸਾਰੇ ਆਪਣੇ ਕੋਲ ਮਿਲਣਗੇ।
ਸਾਹਮਣੇ ਹੈ, ਸਾਡੇ ਪਾ ਨਾ ਹਜ਼ਾਰਾਂ ਡਿਜ਼ਾਈਨ ਹੈ ਤੇ ਇੰਨੀ ਕੁ ਆਪਾਂ ਇੱਥੇ ਰੱਖੇ ਆ, ਲਗਾ ਕੇ ਵੀ ਰੱਖੇ ਆ। ਇਹੋ ਜਿਹਾ ਕੋਈ ਚੱਕਰ ਵਾਲੀ ਗੱਲ ਨਹੀਂ ਆ ਵੀ ਜਿਹੜੀ ਚੀਜ਼ਾਂ ਹਰੇਕ ਜੋ ਸੋਚ ਸਕਦਾ ਬੰਦਾ, ਜਿੱਦਾਂ ਦੀ ਆਪਣੀ ਕੁਆਲਿਟੀ ਚਾਹੁੰਦਾ ਏ, ਸਾਡੇ ਪਾਸ ਹਰੇਕ ਤਰੀਕੇ ਦਾ ਸਾਰਾ ਸਮਾਨ ਅਵੇਲੇਬਲ ਹੈਗਾ। ਜਿੰਨਾ ਕੁ ਕੋਈ ਬੰਦਾ ਸੋਚ ਸਕਦਾ ਡਿਜ਼ਾਈਨਾਂ ਦੇ ਵਿੱਚ, ਉਨਾ ਕੁ ਸਾਡੇ ਪਾਸ ਬਕਾਇਦਾ ਡਿਸਪਲੇ 'ਚ ਲੱਗਿਆ ਹੈ। ਕੋਈ ਐਵੇਂ ਨਹੀਂ ਆਪਾਂ ਕਾਪੀਆਂ ਫੋਟੋਆਂ ਦਿਖਾਤੀਆਂ ਜਿਵੇਂ ਚਾਰ ਕੁ, ਤੇ ਇੰਨਾ ਹੀ ਬੜਾ ਸ਼ੋਰੂਮ, ਸਾਹਮਣੇ ਆਊਟਲੇਟ ਹੈ ਤੇ ਘੱਟੋ ਘੱਟ 100-200 ਦਰਵਾਜ਼ੇ ਦੀ ਸਾਡੇ ਪਾਸ ਡਿਸਪਲੇ ਲੱਗੀ ਹੈ। ਆਪਣੀ ਤਸੱਲੀ ਕਰੋ।
ਉਧਰ ਹੀ।
ਬਿਲਕੁਲ ਆਪਣੀ ਤਸੱਲੀ ਕਰਕੇ ਸਮਾਨ ਲੈ ਕੇ ਜਾਓ। ਜੇ ਕੁਆਲਿਟੀ ਲਵਾਓਗੇ, ਪਹਿਲਾਂ ਸਾਡੀ ਤਸੱਲੀ ਕਰਵਾਓ ਵੀ ਆਹ ਸਮਾਨ ਲਵਾਉਣਾ। ਜੇ ਤੁਸੀਂ ਵਧੀਆ ਸਮਾਨ ਦੇ ਪੈਸੇ ਭਰੇ ਆ ਤਾਂ 110% ਤੁਹਾਨੂੰ ਵਧੀਆ ਸਮਾਨ ਮਿਲੂਗਾ, ਗਾਰੰਟੀ ਮੇਰੀ ਹੋਊਗੀ। ਆਪਾਂ ਫੜਾ ਸੋਟੇ ਨਹੀਂ ਮਾਰਦੇ। ਜਿਹੜੀ ਸਸਤੀ ਚੀਜ਼ ਹੁੰਦੀ ਮਾਰਕੀਟ 'ਚ, ਦੁਨੀਆ 'ਚ, ਨਾ ਅੱਜ ਮੈਂ ਝੂਠੀ ਕੋਈ ਗਾਰੰਟੀ ਦੇਵਾਂ, ਨਾ ਕੱਲ੍ਹ ਦੇਵਾਂ। ਜਿਹੜੀ ਵਧੀਆ ਚੀਜ਼ ਹੈ ਉਹਦੀ ਗਾਰੰਟੀ ਹੈ। ਘਟੀਆ ਚੀਜ਼ ਮੈਂ ਕਬਾੜ ਵੇਚਣਾ ਬਿਲਕੁਲ ਬੰਦ ਕਰਦੇ ਆ ਆਪਾਂ, ਨਾ ਤਾਂ ਕਿਸੇ ਨੂੰ ਰੈਕਮੈਂਡ ਕਰਦੇ ਆ ਕਬਾੜ ਵਾਸਤੇ। 25-2500, 2-2 ਹਜ਼ਾਰ ਵਾਲੇ ਦਰਵਾਜ਼ੇ, ਉਹ ਕਬਾੜ ਹੈ। ਤੁਸੀਂ 500-400 ਵਧਾਓ, ਤੁਹਾਨੂੰ ਵਧੀਆ ਚੀਜ਼ ਤੁਹਾਨੂੰ ਮੈਂ ਪ੍ਰੋਵਾਈਡ ਕਰਾ ਕੇ ਦਊਂਗਾ ਗਾਰੰਟੀ 'ਚ। ਘਰ ਇੱਕ ਵਾਰੀ ਬਣਦਾ, ਬਾਰ-ਬਾਰ ਨਹੀਂ ਬਣਦਾ।
ਤੇ ਬਾਈ, ਅਖੀਰ ਵਿੱਚ ਐਡਰੈਸ ਵੀ ਦੱਸ ਦਿਓ ਵੀ ਪਹੁੰਚਣਾ ਕਿੱਥੇ ਹੈ।
ਦੇਖੋ ਬਾਈ, ਆਪਣਾ ਜਿਹੜਾ ਐਡਰੈਸ ਹੈਗਾ ਉਹ ਖਰੜ, ਜਦੋਂ ਦੇਸੂ ਮਾਜਰਾ ਪਿੰਡ ਹੈਗਾ ਤੇ ਪਾਰਸ ਪ੍ਰੋਬਲਮਾ ਕਲੋਨੀ ਦੇ ਨਾਲ ਬਿਲਕੁਲ ਜਿਹੜਾ ਆਪਣਾ KFC ਵਾਲਾ ਮੋੜ ਆ, ਯੂ ਟਰਨ ਮਾਰਨਾ ਜਦੋਂ ਤੁਸੀਂ ਰੋਪੜ ਵੱਲੋਂ ਆਉਂਦੇ ਆ। ਪੁਲ ਚੜ੍ਹਨਾ ਨਹੀਂ, ਜਿਹੜਾ ਲਾਸਟ ਪੁਲ ਹੈ, ਏਅਰਪੋਰਟ ਰੋਡ ਤੇ ਯੂ ਟਰਨ ਮਾਰ ਕੇ 100-150 ਮੀਟਰ ਵਾਪਸ ਆ ਜਾਣਾ। ਮੇਨ ਰੋਡ ਦੇ ਉੱਪਰ ਆਪਣਾ ਸ਼ੋਰੂਮ ਹੈ, ਇਸ ਦੇ ਆਪੋਜ਼ਿਟ ਸਾਈਡ ਵੀ ਆਪਣਾ ਸ਼ੋਰੂਮ ਹੈ।
ਸ਼ੋਰੂਮ ਹੈ, ਉੱਥੇ ਵੀ ਆਪਣੇ ਮੁੰਡੇ ਵਗੈਰਾ ਬੈਠਦੇ ਆ?
ਬਾਈ ਜੀ, ਜਿਹੜਾ ਸਾਰਾ ਆਪਣਾ ਉੱਥੇ ਹੀ, ਇੱਥੇ ਵੀ ਹਰੇਕ ਜਗ੍ਹਾ ਆਪਣੇ ਮੁੰਡੇ ਅਵੇਲੇਬਲ ਹੈਗੇ ਆ। ਪਲੱਸ ਜਿਹੜਾ ਸਭ ਤੋਂ ਵੱਧ ਸ਼ੇਅਰ ਕਰੂਗਾ ਜਾਂ ਕੁਛ ਕਰੂਗਾ, ਉਹਨੂੰ ਮੇਰੇ ਵੱਲੋਂ ਅਲਟਰਾ ਵਾਚ ਤੇ ਹੈੱਡਫੋਨ ਦਿੱਤੇ ਜਾਣਗੇ। ਮੈਂ ਵੈਸੇ ਵਾਅਦਾ ਕੀਤਾ ਵੀ ਚਲੋ ਵਧੀਆ ਚੀਜ਼ ਲੋਕਾਂ ਤੱਕ ਪਹੁੰਚੇ।
ਜਿਹੜਾ ਵੀਡੀਓ ਸ਼ੇਅਰ ਕਰੂਗਾ। ਇਹ ਬਾਈ ਮਨ ਦੇ ਵਿੱਚ ਕਿੱਦਾਂ ਆਇਆ?
ਉਹ ਚਲੋ ਦੇਖੋ ਬਾਈ, ਸਾਰੇ ਚੀਜ਼ ਵਧੀਆ ਚੀਜ਼ ਪੁੱਜਣੀ ਚਾਹੀਦੀ ਹੈ ਲੋਕਾਂ ਪਾ। ਦੇਖੋ ਆਪਾਂ ਜਿੰਨਾ ਕੁ ਵੀ ਚੀਜ਼, ਜੇ ਚੰਗੀ ਚੀਜ਼ ਨਾ ਲੋਕਾਂ ਤੱਕ ਪੁੱਜੀ, ਫਿਰ ਕੋਈ ਕੰਮ ਕਰਨ ਦਾ ਫਾਇਦਾ ਨਹੀਂ ਹੈ। ਤੁਹਾਨੂੰ ਬੁਲਾਉਣ ਦਾ ਵੀ ਇਹੀ ਸਾਡਾ ਮਕਸਦ ਹੈ ਵੀ ਵਧੀਆ ਚੀਜ਼ ਆਪਾਂ ਇੰਨੀ ਕੁ ਗਾਰੰਟੀ ਸਾਡੇ ਕੋਲ ਮੰਨ ਕੇ ਆਇਓ ਬਾਈ, ਆਪਣਾ ਭਰਾਵਾਂ ਵਾਲਾ ਕੰਮ ਹੈਗਾ। ਜਿਹੜੀ ਚੀਜ਼ ਤੁਹਾਨੂੰ ਮੈਂ ਦਊਂਗਾ, ਉਹ ਤੁਹਾਨੂੰ ਪਤਾ ਹੋਊਗੀ ਉਹਦੀ ਕੁਆਲਿਟੀ ਕੀ ਹੈ। ਜੇ ਤੁਸੀਂ 2000 ਵਾਲਾ ਦਰਵਾਜ਼ਾ ਲਾਉਂਗਾ, ਮੈਂ ਦੱਸੂੰਗਾ ਵੀ ਕਿੱਥੇ ਲੱਗਦਾ ਉਹ। ਜੇ ਤੁਹਾਨੂੰ 3000 ਵਾਲਾ, 3500 ਵਾਲਾ ਦਰਵਾਜ਼ਾ ਲਾਉਂਗੇ, ਉਹ ਤੁਹਾਨੂੰ ਦੱਸੂਗੇ ਕਿੱਥੇ ਲੱਗਦੇ ਆ। ਕੋਈ ਹੁਣ ਕੋਈ ਜੋ ਮਾਰੀ ਜਾਂਦੇ ਫੜਾ, ਉਹ ਆਪਣੇ ਪਾਸ ਕੋਈ ਸਿਸਟਮ ਨਹੀਂ ਆ। ਬਿਲਕੁਲ ਘੈਂਟ ਚੀਜ਼ ਦੇਵਾਂਗੇ, ਗਾਰੰਟੀ ਮੇਰੀ ਹੋਊਗੀ। ਠੀਕ ਹੈ ਸਰ।